ਵਿਵਾਦਾਂ 'ਚ ਘਿਰੀ ਦਿਲਜੀਤ ਦੋਸਾਂਝ ਦੀ ਫਿਲਮ ਸਰਦਾਰ ਜੀ ਥ੍ਰੀ ਨੇ ਬਾਕਸ ਆਫਿਸ ਦੇ ਵਿੱਚ ਦੋ ਹਫ਼ਤਿਆਂ ਦੇ ਅੰਦਰ ਅੰਦਰ ਸ਼ਾਨਦਾਰ ਕਮਾਈ ਕੀਤੀ ਹੈ। ਦੱਸਦੀਏ ਕਿ ਦੋ ਹਫ਼ਤਿਆਂ ਦੇ ਅੰਦਰ ਅੰਦਰ ਸਿਰਫ ਵਿਦੇਸ਼ਾਂ ਦੇ ਵਿੱਚ ਰਿਲੀਜ਼ ਹੋਈ ਹੈ ਫਿਲਮ ਨੇ ਬਤਾਲੀ ਕਰੋੜ ਤੋਂ ਵੱਧ ਦੀ ਕਮਾਈ ਕਰ ਲਈ ਹੈ। ਉੱਥੇ ਦੱਸਦੀਏ ਕਿ ਇਸ ਫਿਲਮ ਦੀ ਕਮਾਈ ਤੋਂ ਬਾਅਦ ਦੋ ਹਜ਼ਾਰ ਪੱਚੀ ਦੀ ਪੰਜਾਬੀ ਇੰਡਸਟਰੀ ਦੀ ਸਭ ਤੋਂ ਵੱਧ ਕਮਾਈ ਕਰਨ ਵਾਲੀ ਇਹ ਫਿਲਮ ਬਣ ਚੁੱਕੀ ਹੈ। ਦੱਸਦੀਏ ਕਿ ਸਰਦਾਰ ਜੀ ਥ੍ਰੀ ਕਾਫੀ ਵਿਵਾਦਾਂ ਦਾ ਸ਼ਿਕਾਰ ਵੀ ਰਹੀ ਹੈ, ਕਿਉਂਕਿ ਇਸ ਫਿਲਮ ਦਾ ਜਦੋਂ ਟ੍ਰੇਲਰ ਰਿਲੀਜ਼ ਹੁੰਦਾ ਹੈ ਤਾਂ ਟ੍ਰੇਲਰ ਦੇ ਵਿੱਚ ਪਾਕਿਸਤਾਨੀ ਐਕਟਰਸ ਹਾਨੀਆ ਆਮਿਰ ਨੂੰ ਦੇਖਣ ਤੋਂ ਬਾਅਦ ਲੋਕਾਂ ਦਾ ਗੁੱਸਾ ਉਹਨਾਂ ਦੇ ਖਿਲਾਫ ਉੱਠਦਾ ਹੈ, ਦਿਲਜੀਤ ਦੋਸਾਂਝ ਨੂੰ ਵਿਰੋਧ ਦਾ ਸਾਹਮਣਾ ਕਰਨਾ ਪੈਂਦਾ ਹੈ, ਜਿਸ ਤੋਂ ਬਾਅਦ ਇਹ ਫਿਲਮ ਭਾਰਤ ਦੇ ਵਿੱਚ ਰਿਲੀਜ਼ ਨਹੀਂ ਹੁੰਦੀ, ਸਿਰਫ ਵਿਦੇਸ਼ਾਂ ਦੇ ਵਿੱਚ ਇਹ ਫਿਲਮ ਰਿਲੀਜ਼ ਕੀਤੀ ਜਾਂਦੀ। ਤਾਂ ਵਿਦੇਸ਼ਾਂ ਦੇ ਵਿੱਚ ਹੀ ਇਸ ਫਿਲਮ ਨੇ ਸ਼ਾਨਦਾਰ ਕਮਾਈ ਕੀਤੀ ਹੈ, ਤਕਰੀਬਨ ਬਤਾਲੀ ਕਰੋੜ ਤੋਂ ਵੱਧ ਕਮਾਈ ਜਿਹੜੀ ਹੈ ਉਹਨਾਂ ਨੇ ਕੀਤੀ ਹੈ। ਉੱਥੇ ਦੱਸਦੀਏ ਕਿ ਇਸ ਫਿਲਮ ਦੇ ਬਜਟ ਦੀ ਜੇ ਗੱਲ ਕਰੀਏ ਤਾਂ ਫਿਲਮ ਦਾ ਬਜਟ ਪੈਂਤੀ ਕਰੋੜ ਦੇ ਕਰੀਬ ਸੀ, ਤਾਂ ਫਿਲਹਾਲ ਕਮਾਈ ਇਸ ਦੀ ਇਸ ਤੋਂ ਵੱਧ ਹੋ ਚੁੱਕੀ ਹੈ। ਦੱਸਦੀਏ ਕਿ ਵਿਵਾਦ ਇਸ ਫਿਲਮ ਨੂੰ ਲੈ ਕੇ ਜੁੜਿਆ ਹੋਇਆ ਸੀਗਾ, ਕਿਉਂਕਿ ਹਾਨੀਆ ਆਮਿਰ ਇਸ ਫਿਲਮ ਦੇ ਵਿੱਚ ਮੌਜੂਦ ਸੀ। ਉੱਥੇ ਹੀ ਦੱਸਦੀਏ ਕਿ ਫਿਲਮ ਪ੍ਰੋਡਿਊਸਰ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਇਹ ਫਿਲਮ ਦੀ ਸ਼ੂਟਿੰਗ ਭਾਰਤ ਪਾਕਿਸਤਾਨ ਦੇ ਤਣਾਅ ਤੋਂ ਪਹਿਲਾਂ ਕੀਤੀ ਗਈ ਹੈ, ਜਿਸ ਤੋਂ ਜਿਸ ਦੇ ਚੱਲਦਿਆਂ ਭਾਰਤ ਦੇ ਵਿੱਚ ਰਿਲੀਜ਼ ਨਾ ਕਰਕੇ ਇਸ ਨੂੰ ਵਿਦੇਸ਼ਾਂ ਦੇ ਵਿੱਚ ਰਿਲੀਜ਼ ਕੀਤਾ, ਤਾਂ ਦੋ ਹਫ਼ਤਿਆਂ ਦੇ ਅੰਦਰ ਅੰਦਰ ਸਭ ਤੋਂ ਵੱਧ ਕਮਾਈ ਜਿਹੜੀ ਹੈ ਇਸ ਫਿਲਮ ਨੇ ਦੋ ਹਜ਼ਾਰ ਪੱਚੀ ਦੇ ਵਿੱਚ ਕੀਤੀ ਹੈ। ਉੱਥੇ ਦੱਸਦੀਏ ਕਿ ਬਤਾਲੀ ਕਰੋੜ ਤੋਂ ਵੱਧ ਦੀ ਕਮਾਈ ਇਸ ਫਿਲਮ ਦੀ ਦੱਸੀ ਜਾ ਰਹੀ ਹੈ।